ਮਿੱਤਰੋ, ਕੀ ਹਾਲ ਚਾਲ ਹੈ? ਲਓ ਜੀ ਮਿੱਤਰੋ, ਅੱਜ ਦੇ ਨਿਊ ਵਲੌਗ ਦੇ ਨਾਲ ਤੇ ਆਹ ਦੇਖੋ ਜੀ, ਮੇਰਾ ਮਾਸੀ ਦਾ ਮੁੰਡਾ ਆਇਆ ਜੀ। ਹੈਲੋ ਮਾ, ਕਿਵੇਂ ਸਹਿਜ? ਤੇ ਉਹ ਸੀ ਆਪਣਾ ਨਾਟਕ ਝੋਟਾ, ਦੇਖੋ ਜੀ ਜਸ਼ਨ। ਤੇ ਮਿੱਤਰੋ, ਆਪਾਂ ਆ ਚ ਪੱਟ ਰਹੇ ਜੀ ਅਚਾਰ। ਹੁਣ ਆਪਾਂ ਦੇਖੋ ਆ ਮੇਰੀ ਮਾਸੀ ਦੇ ਮੁੰਡੇ ਤੋਂ ਪਟਾਵਾਂ। ਆਹ ਪਾਣੀ ਆ ਗਿਆ ਜੀ ਅਚਾਰ ਦੇ ਵਿੱਚ। ਕਿੱਥੋਂ ਆਇਆ ਓਏ ਇਹ? ਉਹ ਯਾਰ, ਮੈਂ ਨਾਲੇ ਕਿਹਾ ਇੱਥੇ ਪਾਣੀ ਨਾ ਛੱਡ ਡੈਡੀ ਨੂੰ, ਮੰਨਦਾ ਤਾਂ ਹੈ ਨਹੀਂ। ਦੇਖੋ ਜੀ, ਪਾਣੀ ਪਾਤਾ ਜੀ। ਚਲੋ ਜੀ ਮਿੱਤਰੋ, ਆਪਾਂ ਅਚਾਰ ਹੁਣ ਪੱਟਦੇ ਆ। ਤੇ ਜੀ ਚਿੱਬੜ ਤੋੜਨਾ, ਆਹ ਕਰੇਲੇ ਤੋੜਨਾ ਜੀ। ਤੇ ਸਾਡਾ ਬੰਦੇ ਦੇਖੋ ਜੀ, ਉਹ ਆ ਰਹੇ ਨੇ ਜੀ, ਦੇਖੋ ਪੂਰੇ ਐਨ। ਉਹ ਮਾਸੜ ਜੀ ਆ ਰਹੇ ਨੇ ਜੀ ਮਗਰ ਜੀ। ਉਹ ਦੇਖੋ ਮੇਰੀ ਮਾਸੀ ਹੋਰੀਆਂ। ਮਾਸੀ, ਵਲੌਗ ਚ ਆ ਰਹੇ ਹੋ ਤੁਸੀਂ ਇੱਧਰ। ਉਹ ਦੇਖੋ ਜੀ ਸਾਰੇ। ਲਓ ਜੀ ਮਿੱਤਰੋ, ਅੱਜ ਆਪਾਂ ਆਏ ਹੋਏ ਸੀ ਮੇਰੇ ਮਾਸੀ ਹੋਰੀ ਜੀ। ਦੇਖੋ ਇਹਨਾਂ ਨੂੰ ਕੱਖ ਵੱਢਣ ਤੇ ਲਾਇਆ ਹੋਇਆ ਪੱਠੇ ਜੀ। ਇਹ ਆਪਣੀ ਭੈਣ ਤੇ ਉਹ ਮੇਰੀ ਮਾਤਾ ਜੀ। ਇਹ ਦੇਖੋ ਜੀ ਮਾਸੀ ਜੀ ਆਪਣੇ। ਹਜੇ ਆਹ ਦੇਖੋ, ਐਂ ਕੰਮ ਕਰਾਇਆ ਕਰੋ ਜੀ, ਇਹ ਕੋਈ ਰਿਸ਼ਤੇਦਾਰ ਆਉਂਦਾ ਜੀ ਤੁਹਾਡੇ ਘਰੇ। ਦੇਖੋ, ਆਹ ਮਾਸੀ ਦਾ ਮੁੰਡਾ ਜੀ ਤੇ ਆਹ ਮਨਦੀਪ ਤੇ ਉਹ ਮੇਰੀ ਮਾਤਾ। ਦੇਖੋ ਜੀ, ਦੇਖੋ।
ਦੇਖੋ ਜੀ ਡੂਮਰੀ।
ਆ ਪੱਠੇ ਇਹਨਾਂ ਤੋਂ ਦੋਹੀ।
ਫੋਟੋ ਖਿੱਚਦੇ ਵੇ, ਉਹ ਟਾਂਡਾ ਫੜੀ ਖੜੀ ਸੀ।
ਲਓ ਜੀ ਮਿੱਤਰੋ, ਮੇਰੀ ਮਾਸੀ ਹੋਰੀਆਂ ਜੀ ਸਾਗ ਤੋੜਦੀਆਂ ਫਿਰਦੀਆਂ ਜੀ। ਜੇ ਕਿਤੇ ਦਿਖਣ ਨਾ, ਸਾਗ ਤੋੜਨ ਨਾ ਦਿਓ ਜੀ। ਦੇਖੋ, ਇਹ ਸਾਗ ਤੋੜਦੀਆਂ ਫਿਰਦੀਆਂ ਨੇ। ਦੇਖੋ, ਆਹ ਜਿਹੜੀਆਂ ਮੂਹਰੇ ਜਾਂਦੀਆਂ ਨੇ, ਇਹ ਤਾਂ ਮੇਰੀਆਂ ਭੈਣਾਂ ਨੇ। ਤੇ ਜੀ ਜਿਹੜੀ ਤਿੰਨ ਨੇ ਮਗਰ ਜੀ, ਉਹਦੇ ਵਿੱਚ ਜਿਹੜੀ ਐਂਡ ਤੇ ਰਹੀ, ਉਹ ਮੇਰੀ ਮਾਸੀ ਹੈ ਜੀ। ਤੇ ਜਿਹੜੀ ਮੂਹਰੇ ਖੜੀ ਹੈ ਸਾਨੂੰ, ਉਹ ਮੇਰੀ ਭੈਣ ਹੈ ਜੀ। ਜਿਹੜੀ ਵਿਚਾਲੇ ਜੇ ਖੜੀ ਹੈ ਜੀ, ਉਹ ਮੇਰੀ ਮੰਮੀ ਹੈ ਜੀ। ਉਹ ਜਿਹੜੀ, ਠੀਕ ਹੈ ਜੀ, ਇਹ ਚੋਰ, ਉਹ ਦੇਖੋ ਸਾਗ। ਲਓ ਜੀ ਮਿੱਤਰੋ, ਆ ਮੇਰੀ ਮਾਸੀ ਹੋਰੀਆਂ ਜੀ ਚੋਰੀਆਂ ਕਰਦੀਆਂ ਨੇ ਜੀ ਖੇਤਾਂ 'ਚ। ਆਹ ਦੇਖੋ, ਸਾਗ ਤੋੜੀ ਜਾਂਦੀਆਂ ਨੇ ਤੇ ਇੱਕ ਆਹ ਬੰਦਾ ਜੀ, ਇੱਕ ਆਹ ਸੀ।
ਪੁੱਛ ਕੇ ਤੋੜਿਆ, ਮੂੰਹ ਮਾਰ।
ਦੇਖੋ ਸਾਗ, ਸਾਗ ਚੋਰ, ਸਾਗ।
ਕੋਈ ਨਹੀਂ ਚੋਰੀ ਕਰਦੀਆਂ ਅਸੀਂ ਤਾਂ।
ਦੇਖੋ ਜੀ, ਇਹ ਮੇਰੀ ਮਾਸੀ ਹਜੇ ਆਈ ਹੈ ਜੀ। ਦੇਖੋ, ਤਾਇਆ ਚੋਰੀ ਕਰਦੀਆਂ ਨੇ, ਦੇਖੀ ਮਾਰੀ ਡਾਂਗ ਇਹਨਾਂ ਦੇ। ਹਾਏ।